ਮਾੜੇ ਨ ਹੱਲਾ ਤੇ ਤਾਂ ਹਰ ਗੁਣ ਕਦਿਏ ਹਰ ਗੁਣ ਗੁਣੀਏ ਸਰਗੁਣ ਵਾਲੇ ਜਿਹਨੇ ਇਹ ਤਾਂ ਅਗੇ ਪੜਾਈ ਪੜ੍ਹਨੀ ਜਿਸ ਨੂੰ ਜਿਹੜੀ ਨੇ ਸਰਦਾ ਆ ਦੇ ਕੇ ਸਰ ਸੰਤੋਖ ਗਿਆ ਤਾਂ ਨਾਲ ਗੁਣ ਪ੍ਰਾਪਤ ਹੋਣ ਉਹ ਹਰੀ ਦੇ ਗੁਣਾਂ ਵਾਲੀ ਪੜਾਈ ਕਰਨੀ ਚਾਹੀਦੀ ਜੇ ਜੇ ਕਰਕੇ ਅਰਥ ਕਰਨੇ ਹੋ ਗੁਣਾਂ ਹੋਵੇ ਉਹਦੇ ਵਿਚਾਰ ਕਰਨੇ ਹੋਵੇ ਹਰ ਗੁਣ ਗੁਣੀਏ ਹਰੀ ਦੇ ਗੁਣਾਂ ਦੇ ਗੁਣਾਂ 'ਤੇ ਵਿਚਾਰ ਕਰਦੇ ਹਰੀ ਦੇ ਗੁਣਾਂ ਦੇ ਨਿਰਣਾ ਕਰਨਾ ਚਾਹੀਦਾ ਹੈ ਹੋਰ ਦੁਨੀਆਂ ਦੇ ਨੰਨੇ ਵਿਛਰੇ ਲੋਕਾਂ ਨੂੰ ਆਏ ਜੰਮੇ ਆ ਮਰ ਗਏ ਹਨ ਹਰ ਹਰ ਨਾਮ ਕਥਾ ਅਨੁਕ੍ਰਿਤ ਸੁਣੀਏ ਅਰੋਹੀ ਸੁਣ ਲੈ ਨਾਮ ਵਾਲੀ ਜੀ ਕਥਾ ਉਹ ਨਿਤ ਆਪਣੇ ਜੀਵਨ ਸੁਣਨਾ ਕਰੀਏ ਮੇਲੇ ਸਾਚ ਸੰਗਤੇ ਹਾਰੇ ਗੁਣ ਗਾਏ ਆਪੀ ਸੁਖ ਸੰਗਤ ਨਾਲ ਮਿਲ ਕੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੀਏ ਜਗਤ ਪਹੁਲ ਗੁਤਰ ਕਰੀਏ ਕਿਉਂ ਗਾਈਏ ਜਗਤ ਪਹੁਲ ਚੰਮਣ ਮੰਨਦਾ ਦਨ ਹੈ ਇਹ ਸਿੱਤਰ ਬੜਾ ਕਸ਼ਮਾ ਕਰਨਾ ਜੇ ਜਲ ਕੋ ਪਦਾਰਥਾਂ ਨੂੰ ਪਾਣੀ ਤੋਂ ਕਰ ਜਾਈਦਾ ਮੁਢਕ ਹੋ ਜਾਈਦਾ ਆਇ ਤਸਵੀ ਹਰ ਮੇਨ ਕਰੀ ਹੋ ਮੋਹੀ ਸੰਤ ਸਖੀਏ ਹਰੀਏ ਕਾਇ ਪ੍ਰਸਾਦ ਨੂੰ ਆਇ ਮਿਲਣ ਦੇ ਵਿਚਾਰ ਕਰਨਾ ਕਰੀਏ ਮਿਲ ਜੀਏ ਜਿਵੇਂ ਮੇਰੇ ਨਾਮ ਨਾਪ ਹੋਵੇ ਮੇਰੇ ਪ੍ਰੀਤਿ ਕਾ ਮਾ ਦੇਸ ਨਾ ਪ੍ਰੀਤਿ ਅਕਾਲ ਪ੍ਰਸਾਦ ਨੂੰ ਮਿਲਣਾ ਹਾਂ ਜੀ ਜਨਾਹ ਸਿੰਘਾਂ ਦੇ ਸੇਵਾ ਮਿੱਤਰ ਸਹਾ ਤੇ ਤ੍ਰਿ ਮਿੱਤਰ ਉਪਾਹ। ਸਾਡੇ ਮਿੱਤਰ ਮਾਤਾ ਦੇ ਦਰਬਾਰ ਦੇ ਇਹ ਆਇਸ ਲੋਕ ਨੇ ਸਖੇ ਹਨ ਪ੍ਰੋਗ ਦੇ ਭਰਾਤੇ ਹਨ। ਮੈਂ ਬੱਤੇ ਹਰ ਨਰੇ ਮੈਂ ਬੱਤੇ ਹਰ ਨਰੇ ਹਰੀਏ ਦੀ। ਨਰਨ ਹਰੇ ਕਰੇ ਮ ਸਿੰਘ ਆਪੇ ਕਿਰਪਾ ਨੂੰ ਧਾਰਨ ਵਾਲਾ ਜੋ ਨਿਰੰਤਰ ਹਰੀ ਹੈ। ਕੋਹ ਦੇ ਕਾਇਦਾ ਸੁਣੀ ਮੇਰੀ ਦੇਗਲੇ ਹਰਿ ਗੁਰੂ ਕੀ ਰਾਜਾਣ ਸਾਡੀ ਤਾਂ ਵਿਚੋੜੇ ਵੀ ਇਹਦੀ ਬਿਲਕੁਲ ਹਾਲਤ ਹੈ ਨਾ ਪੀਰਾਂ ਦੀ ਉਹ ਸਤਿਗੁਰੂ ਪੂਰੇ ਅਕਾਲ ਤੁਸਲਾ ਰੂਪ ਗੁਰੂ ਨਾਨਕ ਸਾਹਿਬ ਜਾਣਦੇ ਹਨ ਹੋ ਰਹਿ ਨ ਸਕੇ ਜਿਨ ਨਾਮ ਵਖਾਤ ਸਤਿਗੁਰਾਂ ਦੇ ਨਾਮ ਉਚਾਰੇ ਤੋਂ ਬਿਨਾਂ ਜੀ ਕਹਿ ਨਹੀਂ ਸਕਦੇ ਖਿੰਮਾਤਰੀਆਂ ਸਾਤੋਂ ਅਹੀ ਜਿ ਮਾਰਾ ਸਾਨੂੰ ਅਮਲ ਲਾਇਆ ਹੈ ਰਹਿ ਨਹੀਂ ਸਕਦੇ ਹਾਂ ਮੈਂ ਆਸਿਦ ਮੰਤਰ ਦੀਜਾ ਗੁਰਪੂਰ ਇਹ ਦਵਾਈ ਜਖਮ ਮਿਲਣ ਵਾਸਤੇ ਮਨ ਨੂੰ ਲਾਈ ਦੀ ਹੈ ਤੇ ਸਰੀਰ ਕੋ ਰੋਗ ਅੰਦਰ ਮੇਥੇ ਵਾਸਤੇ ਦਵਾਈ ਪਾਈ ਦੀ ਹੈ ਇਸ ਪ੍ਰਕਾਰ ਮੈਂ ਅਸਥੇ ਮੰਤਰੋ ਜੀਦਾ ਘੁਰਖੀ ਦੇਰ 12 ਵਾਸਤੇ ਮੰਤਰ ਸਪਾ ਦਾ ਪੜੀਦਾ ਹੈ ਇਹਨੇ ਸੱਚੇ ਬਾਦਸ਼ਾਹ ਸਾਨੂੰ ਰਾਜਬਾਸ ਰੂਪੀ ਜਖਮਾਂ ਨੂੰ ਮਿਲਣ ਵਾਸਤੇ ਇਹਦਾ ਜੜੀ ਲਾਓ ਸਾਡੇ ਤੇ ਆਪ ਦੀ ਸਰਵਾਨੀ ਦੇ ਜੇ ਗਰੀਨ ਆਜੇ जमन मरण मेपण वास्ते साम्हूं दवाई पिया करो तांगो छपा न वश करण वास्ते नाम अमृत मंत्रो पूरो सतगुरू हर हर नाम ਉਹ ਰਹੀ ਆ ਜੀ ਉਹ ਰਹਿ ਰਿਹਾ ਜੀ ਜਿਸ ਦਾ ਨਾਮ ਬਖਸ਼ ਜਿਹਨੂੰ ਮੰਨ ਕਰਕੇ ਰਹੀ ਆ ਜੀ ਇਹ ਰਹਾ ਨੂੰ ਸਾਨੂੰ ਇਹ ਰਹਾ ਲੋਕ ਜੀ ਹੋਰ ਭਗਤ ਕਿਸੇ ਨੂੰ ਉਦਾਰਣਾ ਦਿੱਤੇ ਆ ਭਗਤਾਂ ਦੇ ਜੀਨ ਸਾਥ ਗੁਰੂ ਸਰਣਾ ਜਿਸਨੂੰ ਅਰੰਭ ਜੀ ਇਹ ਜਿਹਨ ਪੂਰੇ ਪੂਰੇ ਸਵਲ ਜੀਆ ਕਰਦਾ ਹੁੰਦਾ ਮਹਾਰਾਜ ਸਾਹਿਬ ਇਹ ਵੀ ਪੁਕਾਰ ਸੁਣ ਕੇ ਬੱਦਲ ਬਰਸਾ ਕੇ ਸਾਰੀ ਕਿਸੇ ਜੀ ਨੀਰ ਵੰਡਾਏ ਉਹਦੀ ਸ਼ਾਂਤੀ ਦੀ ਜੀ बदलजी न आई हर मुख परमेशर जा नाम ਉਹ ਤੁਸੀਂ ਤਾਂ ਦਿੱਤੀ ਹੈ ਮਰਦੀ ਬੂੰਦ ਹਰ ਗਲ ਵਿੱਚ ਹੋਮ ਜਾਲ ਕੇ ਨੀਂ ਮਰਦੇ ਸਮੁੰਦਰ ਵੀ ਨਹੀਂ ਆਈ ਹੋਈ ਤੇ ਕੋਈ ਜਲਦੇ ਸਮੁੰਦਰ ਹੋਮ ਜਾਲ ਕੇ ਨੀਂ ਜਿਹੜੀ ਜਲਦੇ ਸਮੁੰਦਰ ਹੋ ਸਤਿਗੁਰੂ ਅਸੀਂ ਤੇਰੇ ਵਿੱਚ ਪ੍ਰੇਮ ਰੂਪੀ ਜਲਦੇ ਰਹਿ ਨਾ ਮੱਛਾਂ ਵੀ ਨਹੀਂ ਆਈਆਂ ਜਨ ਨਾਮ ਤੇ ਜਾਲ ਦੇ ਨਰੀਏ ਮੱਛੀਆਂ ਜਗਨੋਂ ਮਰ ਜਾਂਦੇ ਹੋ ਮਾਰਾ ਆਪ ਦੇ ਨਾਮ ਰੂਪੀ ਜਲ ਤੋਂ ਬਿਨਾ ਪ੍ਰੇਮ ਰੂਪੀ ਜਲ ਤੋਂ ਬਿਨਾ ਕਹਦਾ ਦਾ ਮਰਨਾ ਹੁੰਦਾ ਹੈ ਇਹ ਪਿਆਰੇ ਜੀ ਬਾਦ ਨਹ ਹੱਲਾ ਤੇ ਤਾਂ ਫਰਗਾਨਾ ਸ਼ਾਂਤ ਮਿਲਦਾ ਹੈ ਮੂਰਤ ਆਈ ਬਾਰੇ ਹਰਿ ਹੋਏ ਜਨਮ ਵਾਲੇ ਭਰਤੀ ਕਰਕੇ ਹਰਿ ਦੇ ਜਨਮ ਨੇ ਹੋ ਅਤੇ ਸ਼ਾਂਤ ਸ਼ਾਂਤਿਤ ਹੋ ਜਿਨ੍ਹਾਂ ਸਾਹ ਗ੍ਰਾਸ ਵਿੱਚ ਰਹਿਰੇ ਹਰ ਨਾਮ ਮਨ ਮੰਨ ਸਮਿਸ਼ੇ ਨਾਨਕ ਪੂਰਨ ਹੋਈ ਸ਼ਾਂਤ ਜਿਨ੍ਹਾਂ ਨੇ ਸਾਹ ਗ੍ਰਾਸ ਵਿੱਚ ਰਹਿਣਾ ਪਰਮੇਸ਼ਰ ਦੇ ਹੋਏ ਨਾਮਾ ਚੋਂ ਸ੍ਰੀ ਰਮਣੀ ਮੰਤਰ ਮਹਾਰਾਜਾ ਨੂੰ ਪੁੱਜਦਾ ਉਹ ਧੰਨ ਵੀ ਹੋਈਏ ਕਿਸੇ ਸੰਸੇਈ ਨਾਮ ਦਾ ਕਿੰਨੇ ਲੋਕਾਂ ਦੇ ਇਥੇ ਉਹ ਸੰਤਾਂ ਦੇ ਯੋਗ ਵੀ ਹਨ ਹੋ ਤੇ ਪੂਰਨ પુરਖੀ ਹੋਣ ਉਹਨਾਂ ਜਾਣ ਕੋਣ ਹੋਈ ਸੰਤਾਂ ਦੇ ਉਹ ਹੀ ਸੰਤਾਂ ਹੋਈ ਪੂਰਨ ਉਹ ਹੀ ਸੰਤਾਂ ਦੇ ਯੋਗ ਬੰਦ ਜਾਨੀ ਹਨ ਫਰਜਾਨ ਸੰਤ ਮਿਲ ਹੋਣੇ ਰੂਪਾ ਅਹਿੰਦੀ ਦੇ ਜਨ ਸੰਤ ਭਗਤੇ ਹੋ ਮੇਰੇ ਘਾਉ ਤੁਸੀਂ ਵਾਹਿਗੁਰੂ ਦੀ ਜੋਤ ਹੈ ਦੇਦਰ ਹੋਣੇ ਕਰਕੇ ਮੇਰੇ ਸੰਪਰਾਦਕ ਹੋਏ ਹੋ। ਮੇਰਾ ਹਰ ਪਾਸੇ ਦੱਸੂ ਮੈਂ ਤੋਖ ਲਗਾ। ਤੁਹਾਨੂੰ ਸੁਖ ਆਸਾ ਲੱਗੀ ਹੈ ਹਮਾਰੇ ਦਰਸ਼ਨਾਂ ਦੀ। ਤੁਹਾਨੂੰ ਵਾਹਿਗੁਰੂ ਦੀ ਦੱਸ ਪਾਓ ਆਪ ਕੋ ਹੋਰ ਜਿਸੀ ਕੋਈ ਖੁਸ਼ੀ ਨਾ ਆਵੇ। ਦ੍ਰਿਖਾਂਤ ਜਲ ਖੇਤੀ ਕਾਜ। ਮੇਰੀ ਸਰਦਾ ਪੀਰ ਜਗ ਜੀਵਨਿੰਦਾ ਸਾਰੇ ਜਗ ਜਗ ਜੀਵਨ ਦੇ ਗਾਹਾਰੀ ਪ੍ਰਮੇਸ਼ਰ ਕੇਤਨ। ਸਾਡੀ ਇਹ ਸ੍ਰੀਆ ਪੂਰੀ ਕਰਿਆ ਤੋ ਮੇਲੇ ਹਰ ਗਰਸਨ ਨਾ ਜੀ ਸੰਗਤ ਜਿਨੇ ਚਲਤਾ ਰਹਣਾ ਜਾਏ ਮੇਲੇ ਹਰ ਦਰਸ਼ਨ ਮਨ ਤੇ ਜਿਆਦੀ ਨਾ ਹੋਇਆ ਉਹ ਦਰਸ਼ਨ ਸਾਡੇ ਨਹੀਂ ਤਾਂ ਸਾਡਾ ਮਨ ਤੁਝਾ ਪੂਰਨ ਪਰਸੰਨ ਹੁੰਦਾ ਜੀ ਤੁਹਾਡੇ ਸਾਥ ਸੰਗੋ ਗੋਦੀ ਹਰ ਬਾਣ ਜਿਸ ਸੰਗੋ ਭਾਈ ਦੇ ਦਰਸ਼ਨ ਕਰਨੇ ਸਭ ਸੰਗਤਾਂ ਦੇ ਮਿਲ ਕੇ ਪਰਮੇਸ਼ਰ ਜੀ ਸੰਬਧੀ ਬਾਣੀ ਬੋਲਿਆ ਕਰ ਹਰ ਹਰ ਕਥਾ ਮੇਰਾ ਮਨ ਭਾਣੀ ਸ੍ਰੀ ਸਤਿਗੁਰੂ ਹਰਿ ਦਾ ਕਾਲਪੁਖ ਦੀ ਸਾਨੀ ਤਾਂ ਕਥਾ ਮਨ ਚ ਪਉਂਦੀ ਹੈ ਇਸ ਪ੍ਰਕਾਰ ਪ੍ਰਾਪਤ ਹੁੰਦਾ ਹੈ ਕਿ ਸਾਡੀ ਲਖਣ ਸ਼ੂਬ ਲਖਣਾ ਕਰਕੇ ਹਰ ਹਰ ਅੰਮ੍ਰਿਤ ਹਰ ਮਨ ਤਾ ਹਵਾ ਜੀ ਹਰ ਹਰ ਪਰਮੇਸ਼ਰ ਆਪ ਦਾ ਨਾਮ ਅੰਮਰਤ ਹੈ ਇਹ ਹਰ ਵਕਤ ਸਾਡੇ ਮਨ ਚ ਪਉਂਦਾ ਹੈ ਮੇਲੇ ਸਾਥ ਮੇਲੇ ਸਾਥੀ ਦੇ ਅੰਮ੍ਰਿਤ ਕੀ ਜੈ ਜੀ ਸਾਨਾ ਨਾਲ ਮੇਰੇ ਕੋ ਪਿਆਰੇ ਜੀ ਅੰਮ੍ਰਿਤ ਕੀ ਜਾਨਦਾ ਹੈ ਕੋਰਨੇ ਦੇਖੀਆਂ ਬਖੰਡੀਆਂ ਦੇ ਕੋਲੋਂ ਨਹੀਂ ਅੰਮ੍ਰਿਤ ਜੀ ਦਾਤ ਮਿਲਦੀ ਵੱਡ ਭਾਗੀ ਹਰ ਸੰਗਤ ਪਾਉਂਦੇ ਭਗਵਾਲੇ ਪਰਮੇਸ਼ਰ ਦੀ ਸੰਗਤ ਨਹੀਂ ਪ੍ਰਾਪਤ ਕਰਦੇ ਹਨ ਆਜ ਦੇਨ ਭੰਮ ਚੀਰਤਾ ਕੇ ਇਹੋ ਭਾਗੋ ਦੇ ਹੀ ਉਹ ਧਰਮ ਦੇ ਸਿੱਧੇ ਦੇ ਦੁਨੀਆ ਦੇ ਜਮਾਂ ਦੁਨੀਆ ਕਾਲ ਦੀ ਬਕਾਣਾ ਨਹੀਂ ਲੋਕੀਆਂ ਤਰ੍ਹਾਂ ਰੂਪੀ ਸਤਾਂ ਖਾਂਦੇ ਰਹਿੰਦੇ ਹਨ ਦੇਨ ਭਾਗਾਂ ਸਤਿ ਤਾਉਂ ਦੇ ਨਾਂ ਲੱਗ ਰਹੇ ਕਿਸੇ ਨੀਤੀ ਤੇ ਬਿਨਾਂ ਬਾਗਾਂ ਦੇ ਸੰਗਤ ਮਿਲ ਨਹੀਂ ਸਕਦੇ ਉਹਨਾਂ ਨੂੰ ਸੁ ਸੰਗਤ ਲੱਗਦੀ ਨਹੀਂ ਪ੍ਰਾਪਤੀ ਹੁੰਦੀ ਇਹ ਪਖੰਡੀਆਂ ਦੇ ਢਕੇ ਆ ਕੇ ਐ ਆਉਦਾ ਜੰਗ ਦੇ ਆ ਜਾਂਦੇ ਹਨ ਦੇ ਸੰਗਤ ਨਾਲੇ ਪਰ ਇੱਜ਼ਾਤ ਬੂਤ ਸੰਗਤ ਨਹੀਂ ਕਰਦਾ ਮੈਂ ਇਹ ਚ ਬਿਜਾ ਰਹਿੰਦਾ ਹੈ ਜਿਹੜਾ ਸਾਥ ਸੰਗਤ ਜੀ ਜਿਹੜਾ ਦੇਸ਼ੇ ਰਹਾ ਹੈ ਦਰਿਆ ਦੇ ਕਿਨਾਰੇ ਖੋਤਾ ਹੈ ਪਾਣੀ ਦੇ ਪਾਣੀ ਦੀ ਜੜਾ ਹਣ ਗਈਆਂ ਪਰ ਜੇ ਬਰਖਾ ਨਾ ਹੋਵੇ ਕੋਈ ਜੜ੍ਹ ਨਹੀਂ ਚੱਲਦੀ ਅਤੇ ਉਹਦੇ ਜਾਵੇ ਨਹੀਂ ਨਹੀਂ ਜੋ ਸਾਗ ਨਹੀਂ ਕਈਦਾ ਇਸੇ ਪ੍ਰਕਾਰ ਦੇ ਬਰਖਾ ਤੋਂ ਉਸ ਉਹਦੇ ਜਾਰੇ ਵੀ ਲੈ ਜਾਂਦੇ ਹੋ ਕੋਹ ਦੇ ਹਰ ਸੰਗੇਲੀ ਗੱਲ ਵੀ ਚਾੜੀ ਜਾਂਦੀ ਸਾਗ ਵੀ ਨਿਕਲ ਆਉਂਦਾ ਇਸੇ ਪ੍ਰਕਾਰ ਸਾਗ ਸੰਗੇਲੀ ਜਿਹੜਾ ਕੋਈ ਆਗ੍ਰ ਕਾਪਰੂ ਕੀ ਪਾਣੀ ਦੇ ਕਿਨਾਰੇ ਖੜੋਤਾ ਹੋਵੇ ساری ਉਮਰ ਕਾਪ ਕਰਨ ਵਾਲਾ ਹੋਵੇ ਰਿੰਦ ਕਰਨ ਵਾਲਾ ਹੋਵੇ ਉਹ ਇੱਕ ਪਾਣੀ ਦੇ ਕਿਨਾਰੇ ਦੇ ਦੇਖੀ ਨਹੀਂ ਆਉਂਦਾ ਪਾਣੀ ਨੂੰ ਪਾਣੀ ਪਾਉਣ ਦੀ ਵਿਰੋਧ ਦੇਣ ਦੀ ਲੋੜ ਨਹੀਂ ਸਾਰੇ ਸੰਗਤ ਰੂਪੀ ਬਦਲਦੀਆਂ ਨਹੀਂ ਜੋੜ ਕੇ ਕਿਉਂਕਿ ਜਿਵੇਂ ਬਦਲ ਪਰਨੇ ਕਰਕੇ ਦੰਤ ਚੀ ਜਾਂਦੀ ਹੈ। ਜਦ ਇਹਦੀ ਸਾਧ ਸੰਗਤ ਦੀ ਹੋਣਾ ਦੀ ਦੰਗ ਪਈ ਨਾ ਮੈਂ ਤਪਸਿਆ ਕਰਨਾ, ਮੈਂ ਸੇਵਾ ਕਰਨਾ ਉਹ ਸੰਗਤ ਵਾਲੇ ਮਿਲ ਕੇ ਛੁੱਟੀ ਜਾਂਦੀ ਹੈ। ਜਿਹੜਾ ਟੇਲਾ ਚਾਹਦਾ ਨੀ ਮੋੜ ਪਾਇਆ ਨੀ ਗਿਆਨ ਮੇਰਾ ਟੇਲਾ, ਟੇਪਾ ਟੇਲਾ, ਪੁੜਾ ਟੇਲਾ ਇਹ ਮੋੜ ਰੂਪੀ ਸਾਧ ਸੰਗਤ ਜਾਣਾ ਦੀ, ਆਸ਼ਰਮੇਤੀ ਜਾਣਾ ਦੀ ਇਹ ਛੁੱਟੀ ਜਾਂਦੇ ਐ ਜਿਹੜੇ ਸੰਗਤ ਦੀ ਦਰਖਾ ਚ ਰਹਿਣਦੇ ਐ ਉਹ ਸੰਗਤ ਦੇ ਨਾਲ ਮਿਲ ਕੇ ਸੰਦਾਲ ਛੁੱਟੀ ਜਾਂਦੀ ਹੈ। ਮੇਰਾ ਸੰਗਤ ਮਾਲ ਨਾਲ ਭਰੀ ਰਹਿੰਦੀ ਐ ਹੰਕਾ ਮਨ ਸਾਡੀ ਨਾਲ ਜੀਵੇ ਮੈਂ ਆਇਂ ਮਿਲੂ ਜਗਦੀਵਨ ਪਿਆਰ ਹੋ ਹੋ ਜਗਦੇ ਜੀਵਨ ਨੂੰ ਪਿਆਰਿਆ ਕਾਲਪੁਰਖ ਸਾਨੂੰ ਆ ਕੇ ਮਿਲੋ ਹਰ ਹਰ ਇਹ ਮੁੱਖ ਜਨ ਨੂੰ ਸਾਨੂੰ ਵਰਸੀਂ ਦਿਓ ਹਰ ਹਰ ਨਾਮ ਦਇਆ ਮਾਨਤਾ ਆਰਿਆ ਨੂੰ ਦੇਸੀ ਦਰਸ਼ ਬੈਹਣ ਦੀ ਸਾਰ ਕੇ ਸਾਡੇ ਮਨ ਤੇ ਉਹਦਾ ਅੰਦਰ ਦਾ ਨਾਮ ਹੋਤਰ ਨਹੀਂ ਸਾਧਾਰਨ ਮਖੋ ਗੁਰਮਤ ਨਾਮ ਮਿੱਠਾ ਮਨ ਭਾਇਆ ਮਾਰੇ ਹੋਰ ਬਥੇਰੇ ਲੋਕ ਮਨ ਵਿੱਚ ਹਾਰੇ ਕਰਛੇ ਨਾ ਗੁਰਮਤ ਦਾ ਨਾਮ ਮਿਲ ਜਾਣਾ ਅੰਮ੍ਰਿਤ ਦੀ ਚੁੜੀ ਨਾ ਉਹ ਮਿੱਠਾ ਹੈ ਸਾਡੇ ਮਨ ਚੰਗਾ ਲੱਗਦਾ ਹੈ ਜਨਮਾਂ ਨਾਮ ਤੇ ਨਾਮ ਮਨ ਭਿੱਜਦਾ ਹੈ ਸਰਗੋਸ਼ੀ ਮਹਾਰਾਜ ਦੇ ਨਾਮ ਤੇ ਸਾਡਾ ਮਨ ਭਿੱਜਦਾ ਮੰਨਦਾ ਹੈ ਪਰਮੇਸ਼ਰ ਜੀ ਸੰਗਤ ਜੀ ਫਰਮਾਉਂਦੇ ਹਨ ਮਾਜ ਮਹੱਲਾ ਚੌਥਾ ਹਰ ਗੁਰ ਗਿਆਨ ਉਹ ਹਰ ਰਤ ਹਰ ਪਾਇਆ ਜੀ ਭਾਈ ਹੁਣਿਆ ਨਾਮ ਹੀ ਗੁਰਾਂ ਦਵਾਰਾ ਨਾਮ ਕਰਕੇ ਸ੍ਰੀਪੁਰ ਦੇ ਜਾਨ ਦੀ ਪ੍ਰਾਪਤੀ ਹੋਈ ਹੈ ਹਰ ਰਸ ਗਿਆਨ ਹਰ ਗੁਰ ਹਰ ਗੁਰ ਗਿਆਨ ਉਹ ਹਰ ਰਤ ਹਰ ਪਾਇਆ ਜੀ ਆ ਰਿਹਾ ਰਿਦਿ ਦੇ ਸਤਗੁਰੂ ਜੀ ਆਏ ਇਹਨਾਂ ਦਵਾਰਾ ਗਿਆਨ ਕਰਕੇ ਹਰੀ ਦੇ ਰਾਗ ਬੰਨ੍ਹ ਲੰਦ ਨੂੰ ਤੋਣੇ ਚਿੱਤ ਹੈ ਮਨ ਹਾਰ ਰੰਗ ਰਾਤਾ ਹਾਰ ਰਾਤਾ ਪਿਆਇ ਮਾਗ ਮਾਗ ਸਾਡਾ ਮਨ ਹਰੀ ਦੇ ਰੰਗ ਪ੍ਰੇਮ ਚ ਰੰਗਿਆ ਗਿਆ ਤੇ ਹਰੀ ਜਾਗੇ ਆਤਮ ਨੰਦ ਪਿਆਤਾ ਸਾਨੂੰ ਉਮਰ ਕੋ ਹਰ ਹਰ ਨਾਮ ਉਤ ਹਰ ਹਰ ਬੋਲੀ ਹਰ ਹਰ ਰੋਜ਼ੀ ਜਗਦੀ ਹੈ ਪ੍ਰਾਣਾ ਦੀ ਜਗਦੀ ਹੈ ਮੁੱਖਾਂ ਦੀ ਹਰ ਨਾਮ ਨੂੰ ਬੋਲਦੇ ਹਾਂ ਮਨੋਹਾਰਾ ਰਾਸ ਤੇਲੇ ਤੇਲੇ ਪਉਦਾ ਸਾਡਾ ਮਨ ਕੋਈ ਸੰਗੀ ਹਰੀ ਰਾਸ ਤੇਲ ਕੋਈ ਕੋਈ ਟਿਕ ਟਿਕਦਾ ਜਿਵੇਂ ਥੁੰਲਾ ਵਲੀ ਖਾ ਜਾਂਦਾ ਪੋਸਤੀ ਉਹਨੇ ਦੂਰ ਖਾ ਜਾਂਦਾ ਕਿਉਂ ਸਾਡਾ ਮਨ ਦੁਨੀਆਂ ਵਾਲੋਂ ਕੋਈ ਕੋਈ ਟਿਕ ਪ੍ਰਮੇਸ਼ਰ ਵਾਲੇ ਮਿਲਣਾ ਤੇ ਉਸ ਸਾਥੇ ਪ੍ਰਾਪਤ ਹੁੰਦਾ ਔਰ ਬਸ ਜੁੜਦਾ ਨਹੀਂ ਸੰਸਾਰ ਵਾਲੋਂ ਕੋਈ ਕੋਈ ਟਿਕ ਜਿਹਦੇ ਵੀ ਥੁੰਲਾ ਲਾ ਲਾ ਕੇ ਉਸੇ ਚ ਪ੍ਰਾਪਤ ਹੁੰਦਾ ਹੈ ਆਹੋ ਸੰਤੇ ਮੈਂ ਗਾਲ ਮਿਲ ਆਈਏ ਬੰਦੇ ਨੇ ਅਪਨੇ ਸਿਰ ਤੇ ਜਨਾਂਤਮ ਲਾਉਣਾ ਕਰੇ ਕ੍ਰਿਸ਼ਨ ਨਾਇ ਮਹਾਰਾਜ ਨੂੰ ਲਾਉਂ। ਮੇਰੇ ਤ੍ਰੀਤੋ ਕੀ ਮੈਂ ਕਥਾ ਸੁਣਾਈਏ। ਮੇਰੇ ਤ੍ਰੀਤੋ ਅਕਾਲ ਕੁਛ ਵੀ ਪ੍ਰਾਪਤੀ ਦੀ ਕਥਾ ਸਾਡੇ ਤੈ ਸੁਣਾਉਣਾ ਕਰੀਏ। ਹਰ ਕੋ ਸੰਤਨ ਦਿਨ ਹੋਏ ਮੰਨੂ। ਮੇਰੇ ਸੰਤਨ ਆਵੇ ਮੇਰੇ ਕਦਰ ਹੋਵੇ। ਕੀਤੇ ਸਾਡੇ ਉਹ ਕਿ ਆਪਣਾ ਮਾਨੇ ਪੇਟਾ ਗੁਰਿਆਂਗੇ। ਇਹ ਮੰਨਣ ਦੇ ਤਦ ਗੁਰੂ ਕਾ ਮੰਨ ਸੰਤਨ ਸੰਸਮ ਪਾਈਆਂ ਨੇ ਕੋਲੇ। ਮੰਨ ਦੇ ਰਾਗ ਲਿਆ ਹੈ ਮੋਲ। ਹਰ ਕੋਈ ਸ਼ਾਂਤ ਮਿਲ ਹੋਈ ਮਾਨ ਗੋਵਰੀ ਮਾਨ ਕੇ ਇਸ਼ਾ ਕਰਦੀ ਜੀ ਮਰੀ ਦੇ ਸੰਤੋ ਕੱਤੇ ਹੋ ਮਿਲੋ ਐਨਾ ਸਾਡਾ ਪਿਆਰਾ ਆਪਣਾ ਹਿਰਦਾ ਉਹਨਾਂ ਨੇ ਚੇਤਾ ਕਰੀ ਜੀ ਜੋ ਗੁਰਵਾਣੀ ਮੁਖ ਚਾਉਂਦਾ ਜੀ ਸੰਤ ਕੋਲ ਜਿਹੜਾ ਗੁਰਵਾਣੀ ਦੇ ਮੁਖੋਂ ਉਚਾਰਨ ਕਰਦਾ ਹੈ ਪਿਆਰੇ ਜੀ ਗੱਡ ਭਾਜੀ ਹਰ ਸ਼ਾਂਤ ਮਿਲਾਓ ਗੱਡ ਭਾਗੋ ਗਾਥੇ ਨੇ ਕਾਲ ਪ੍ਰਸਵਾਹੀ ਨੇ ਆਏ ਸੰਤਾਂ ਭਗਤਾਂ ਨਾਲ ਮੇਲ ਦਿੱਤਾ ਹੋਰ ਪੂਰਾ ਹਰ ਰਸ ਮੁਖ ਪਾ ਸੰਗਤ ਵਿੱਚ ਸ਼ਬਦਰੀ ਪੂਰਿਆਂ ਦੇ દર્ਸ਼ਨ ਹੋਏ ਪੂਰਿਆਂ ਗੁਰਾਂ ਦਾ ਹਰਿ ਦਾ ਰਸ ਪ੍ਰੇਮ ਸਰੀਰਾ ਨਾਂ ਦੇ ਸਾਧ ਮੁਖੰਤਾ ਕੰਮ ਨਾਰਨ ਦਾ ਅੱਤ ਬਾਦ ਹੀ ਸਾਟ ਗੁਰੂ ਨਹੀ ਤਾਂ ਇਹ ਤਾਂ ਦੇ ਹਿਣੋ ਨੂਰੇ ਤੇਰੇ ਸਿਰ ਤੇ ਸਦਗੁਰੂ ਨੇ ਪ੍ਰਾਪਤੀ ਨਹੀਂ ਕਰੀਏ ਮਾਲਾ ਵਿੱਚ ਦਾਰ ਬੱਜੀ ਨਹੀਂ ਮੇਕ ਪਾਉਂਦਾ ਸਾਧ ਦੇ ਗੁੰਨ ਦੁਆਰਾ ਕਰੀ ਕਿ ਤਿੰਦ ਹਿੰਦੀ ਹਰ ਵਕਤ ਤੇ ਆਪ ਦਿਆਲ ਦਇਆ ਪ੍ਰਭ ਧਾਰੀ ਬਿਦਿਆਲੀ ਕਾਂਪੁਰ ਸਾਹਿਬ ਦੇ ਆਪ ਉਸ ਦੀ ਧਾਰ ਕੇ ਇਹ ਇਲਾ ਕਰਨੇ ਆਏ ਪਿਛਲੇ ਜਮਾਂ ਦੀ ਹੁਣ ਵੀ ਕਿਹਾ ਤੇ ਪ੍ਰਭ ਜੀ ਬਿਆਨਤਾ ਆਪਨ ਧਾਰੀ ਹੈ ਮਾਲਾ ਹਾਵੇ ਦੁਖਿਆ ਸਾਜ ਨਿਵਾਰਿ ਮੇਰੇ ਅਗੁਬਿਆਦੀ ਖੋਵੇਂ ਦੀਨਾ ਵਿਸ਼ੇ ਦੀਨਾ ਮਾਇਆ ਦੀ ਮੈਂ ਸਾਰੀ ਨਿਮਰਤ ਕਰਦੀ ਮਨੀਤਰੀ ਨਾਨਕ ਹਾਟੇ ਪਟਣ ਦੇਪਤਾ ਹੋਸ਼ ਦੇ ਦੇ ਅੰਦਰ ਹੀ ਜੇ ਪਾਛਾ ਸਾਲ ਸੰਗਤ ਦੀ ਹੱਥ ਵਿੱਚ ਅਤੇ ਆਦੇਸ਼ ਤੇ ਕਾਰਸ਼ਾ ਜੀ ਪਤਨ ਸ਼ਹਿਰ ਵਿੱਚ ਰਹਿੰਦੇ ਹੋ ਹੱਥਾਂ ਵਿੱਚ ਰਹਿੰਦੇ ਹੋ ਆਹ ਦੇ ਦੇ ਵਿਚਿੰਦੇ ਹੋ ਹਰ ਲੰਗੇ ਗੁਰੂ ਇੱਕ ਸੌਦਾ ਜੀ ਹਰੋਂ ਆਉਂਦਾ ਸੌਦਾ ਗੁਰੂ ਸੁਪਰਾਇਤ ਕਰਦੇ ਨੇ ਇਸੇ ਪ੍ਰਕਾਰ ਨਾਨਕ ਹੱਥ ਪੱਟਣੇ ਹਿੱਟ ਕਾਹ ਗੁਰੂ ਜੀ ਕਹਿੰਦੇ ਜਿਹੜੀ ਗੀਂਦ ਜੀ ਸੱਚਾ ਹਨ ਅਤੇ ਅਮਚਾਰ ਕਰਨ ਫਤਨ ਸ਼ਹਿਰ ਇਹ ਦੁਨਿਆਲਾ ਜਨਮ ਹੋਇਆ ਇਹ ਸਾਇਆ ਦੇ ਰੂਪੀ ਸੱਚੇ ਸ਼ਹਿਰ ਵਿੱਚ ਜੀਹਾਂ ਦੇ ਸੱਚਾ ਵਿੱਚ ਜਾਂ ਫਤਨ ਦੇ ਸੁਭਗੋ ਨਾਲ ਜੇ ਆਵੇ ਖੜ ਸੰਤ ਨੂੰ ਮੁਖਿਆ ਦੇ ਗੋਲਾ ਫਤਨ ਸ਼ਹਿਰ ਅੰਤ ਕਰਨੇ ਏ ਤੇ ਭਗਵਾਨ ਦੀ ਹੱਥ ਵਿੱਚੋਂ ਆਰ ਲੈਂਦੇ ਜਿਹੜੇ ਸੌਦਾ ਨੇ ਨਾਮ ਦਾ ਸੌਦਾ ਗੁਰੂ ਘਰ ਹੀ ਲੈਂਦੇ ਹਨ ਸਿਸੰਗ ਦੀ ਕਿਰਪਾ ਕਰਕੇ ਮਾਧਮ ਹਰਿਆਰ ਸਾਰੀਆਂ ਹਤਾਂ ਇੰਦਰੀਆਂ ਜਿਹੀ ਕਦਨ ਸਹਿਰ ਸਰੀਰ ਦੀ ਪ੍ਰਮੋਸ਼ਨ ਨੇ ਕਾਇਆ ਬੁੱਧੀ ਦੀ ਹਰਿ ਦੇ ਨਾਮ ਦੀ ਸੇਵ ਜੀ ਪ੍ਰਾਪਤ ਕਰਦੇ ਗੁਰੂ ਸੋ ਮਾਧਮ ਹਲਾ ਚੌਥਾ ਹਾਂ ਗੁਰੂ ਜੀ ਗਿੰਦ ਹਰ ਨਾਮ ਧਿਆਲ ਹੁਦਾ ਭਰੀ ਗੋਬਿੰਦ ਗੋਲ ਸੀਤਨ ਨਾਮ ਨੀ ਦੇ ਜਿਵੇਂ ਚਿਰ ਤੋਂ ਵਾਲੇ ਥੱਕ ਗਏ ਹੋਏ ਰਹਾ ਪਰਮੇਸ਼ਰ ਦੇ ਨਾਮ ਵਿਚ ਧਿਆਨ ਲਗਾ ਕੇ ਜਹਨੇ ਹਾਂ ਲੈ ਸੰਗਤ ਮਨ ਨਾਮ ਨੂੰ ਸਾਈਂ ਰਹਾ ਨਾ ਦਾਈ ਮੋਰੀ ਸੰਗਤ ਨਾਲ ਮਿਲ ਕੇ ਮਨ ਚ ਵਿਖਾਇਆ ਜਾਂਦਾ ਐਨੇ ਬਸਦਾ ਨਹੀਂ ਕਿਸੇ ਨੂੰ ਸਰਪਦ ਅਦਿਅ ਅਦੇ ਸਰਚਨ ਹਮੇ ਗੁਰੂ ਸਮਰਾਟ ਹੈ ਜਮਤਾ ਦੇ ਰਹਾ ਤਾਂ ਅਗੋਤਰੀ ਜੀ ਦੇ ਵਿਸ਼ੇ ਆ ਸਮੀ ਮਾਲਕ ਮੇਰੇ ਸਤਿਗੁਰ ਹਰਿ ਵਾਸ ਕੀ ਚਾਹੀ ਜੀ ਸਤਿਗੁਰ ਨਾਲ ਮਿਲ ਕੇ ਹਰੀ ਦੇ ਪ੍ਰੇਮ ਰਸ ਨੂੰ ਪ੍ਰਾਪਤ ਕਰਨਾ ਕਰੀਏ ਹੋਇ ਪਿਆਰੇ ਜੀ ਤਨ ਤਨ ਹਰਿ ਗਾਣੇ ਜਿਨ ਹਰਿ ਪ੍ਰਭ ਜਪਤਾ ਹਰੀ ਦੇ ਪਿਆਰੇ ਜਨ ਹਨ ਜਿਨ ਹਰੀ ਪ੍ਰਭ ਅਕਾਲ ਪੁਰਖ ਨੂੰ ਜਾਣ ਲਿਆ ਹੈ ਗਾਏ ਪੁੱਤਾਂ ਜਨ ਹਰ ਦੀ ਬਾਤਾਂ ਇਹਨਾਂ ਜਨਾਂ ਦੇ ਸਾਸੋਂ ਹਰੀ ਅਕਾਲ ਪੁਰਖ ਦੀ ਪ੍ਰਾਪਤੀ ਦੇ ਜਿਹੜੇ ਬਚਣ ਹੈ ਯਾਹ ਕੇ ਸੰਗਤ ਸੁਖਣਾ ਚਾਹੀਏ। ਮਾਲ ਮਾਲਾ ਮਾਲ ਮਾਲਾ ਤੋਂ ਹੋਵਾ। ਉਹ ਗੁਰਮੁਖ ਸੁਆਦੀ ਦੀ ਨੀਂਹ ਹੁੰਦੇ ਆ ਦੱਸਦੇ ਨਹੀਂ। ਕਹਿੰਦੇ ਨੇ ਚਰਨਾਂ ਨੂੰ ਮਲੋਵਾ ਕੋਲ ਸੁਖਣਾ ਚਾਹੀਏ। ਮਲ ਮਲ ਕੇ ਸੱਜੇ ਖੱਬੇ ਕਰਨੇ ਧੋਣਾ ਕਰੀਏ। ਮਿਲ ਹਾਰ ਜਾਣ ਹਾਰਿਆ ਸੱਚੀ ਚਾਹੀਦੀ। ਜਿਵੇਂ ਹਰਿ ਦੇ ਨਾਮ ਨਾਲ ਮਿਲ ਕੇ ਪ੍ਰੇਮ ਕਰੀਏ, ਸੇਵਾ ਕਰੀਏ। ਜਦ ਹਰਿ ਦੇ ਰਸ ਨੂੰ ਪੀਚਾ ਜਾਂਦਾ ਹੈ ਭਾਈ। ਪ੍ਰਮੇਸ਼ਰ ਦਾ ਪ੍ਰੇਮ ਪੈਦਾ ਹੁੰਦਾ ਹੈ। ਆਮ ਲੋਕਾਂ ਯਾਨੀ ਕਿ ਹੰਗੂੜਾ ਚੋਖ ਨੂੰ ਮਲਾਉਣਾ ਹੈ ਤਾਂ ਮਲ ਲਈਏ ਮਨਮਾਲੂਕ ਸੱਜੇ ਖੱਬੇ ਚਾਰੋਂ ਨੂੰ ਤੁਣਾ ਕਰੀਏ ਕਿਉਂ ਅੰਕਾ ਕਰ ਲਈ ਇਹ ਮੈਲ ਹੈ ਅਗਿਆਦੀ ਅਸਮਚਾਰ ਕਾਂ ਦੀ ਇਸ ਦੇ ਟਾਈ ਮਨਿਆ ਸ਼ਕੂਲ ਲਾ ਲਾ ਕੇ ਮਰਾ ਦੇ ਖੇਤੀ ਜਲ ਪਾਤਾ ਤੇ ਮਨਮਾਲ ਤੇ ਤੁਝੇ ਇਹ ਲੈ ਹਾਰ ਜਾਣੇ ਹਾਰ ਰਾਤ ਕੀਤੇ ਨਿਹਾਲੀ ਜਨਨ ਆ ਮਿਲ ਕੇ ਹਰੀ ਦੇ ਰਾਸ ਨੂੰ ਪ੍ਰਾਪਤ ਕਰਨਾ ਚਾਹੀਏ ਪਿਆਰੇ ਜੀ ਸਾਧਕ ਸਿੱਖੇ ਜੀ ਸਿਣਾ ਚੱਲਿਏ ਪਿਆਰੇ ਜੀ ਸਾਧਕ ਹੋਰ ਦਾਤਾ ਨਾਮ ਜਿਹੜਾ ਆ ਜਿਦਾਂ ਸਰਬੀ ਅਮਰਦਾਸ ਸਾਹਿਬ ਗੁਰੂ ਨਾਨਕ ਸਾਹਿਬ ਦਾਤੇ ਆ ਉਹਨਾਂ ਨੇ ਅਮਰਤ ਨਾਮਦੰਦ ਕਰਾਇਆ ਹੈ ਹੋਰ ਬਾਕੀ ਦੇ ਲੋਕ ਕੋਈ ਜੋਗ ਵਿੱਚ ਕੋਈ ਜੱਗਾ ਤੇ ਕੋਈ ਕਰਮ ਕਾਂਡ ਵਿੱਚ ਕੋਈ ਪੂਜਾ ਤੇ ਕੋਈ ਬੁੱਧ ਪੂਜਾ ਜਲਾ ਛੜਦੇ ਸਨ ਵੱਡ ਭਾਜੀ ਦੂਰ ਬਾਰ ਤੋਂ ਪਾਇ ਜਗੰਧਾ ਗਾਂ ਵਾਲੇ ਸਰਵਿਸ ਤੇ ਪਾਤਸ਼ਾਹ ਦੇ ਦਰਸ਼ਨ ਪ੍ਰਾਪਤ ਕੀਤਾ ਹੈ ਅੰਮ੍ਰਿਤ ਰਾਤ ਸਾਚ ਅੰਮ੍ਰਿਤ ਗੋਲੀ ਅੰਮ੍ਰਿਤ ਪ੍ਰੀਮ ਦਿਲ ਬਾਣੀ ਕਰਕੇ ਚੱਲਿਏ ਸੱਚੇ ਅੰਮ੍ਰਿਤ ਨਿਵਾਸ ਨੇ ਰੂਹੇ ਪ੍ਰਾਪਤ ਕਰ ਲਈ ਜੇ ਮਜਨ ਕਰਕੇ ਵੀ ਅਮਰ ਸਨਾਮ ਰਾਸ ਨੂੰ ਬੋਲ ਗਏ ਆਰੀਏ ਗੁਰ ਪੂਰਾ ਅੰਮ੍ਰਿਤ ਦੀਚੈ ਜਿਉ ਪੂਰਾ ਸਨੋ ਬਾਰੇ ਅੰਮ੍ਰਿਤ ਨਾਮ ਲਿਆ ਜਾਂਦਾ ਹੈ ਦਰਮਨੰਦ ਹੋ ਕੇ ਆਰੀਏ ਜੀ ਹਰਕਤਾਂ ਤੋਂ ਆਉਂਦੇ ਸਤਪੁਰਖ ਨਿਲਾਇਆ ਜੀ ਜਾਲ ਪ੍ਰਸਾਰ ਦੀ ਜਿਹੜੀ ਸੁਖ ਸੰਗਤ ਹੈ ਉਹਦੇ ਸਤਪੁਰਖ ਹੀ ਪਰਮੇਸ਼ਰ ਦਾ ਰੂਪ ਦੇ ਸਤਗੁਰੂ ਹੈ ਉਹਨਾਂ ਦੇ ਨਾਲ ਮਿਲਣਾ ਕਰੀਏ ਮੇਰੇ ਸਾਥ ਸੰਗਤ ਉਹ ਹਾਰ ਨਾਮ ਤੇ ਆਵੇ ਇਸ ਸੰਗਤ ਨਾਲ ਮੇਰੇ ਤੇ ਮਹਾਰਾ ਪਰਮੇਸ਼ਰ ਆਪ ਦੇ ਨਾਮ ਨੂੰ ਪਿਆਉਣਾ ਕਰੀਏ ਅਸੀ ਕਿਰਪਾ ਕਰੋ ਉਹ ਮਾਨਕ ਹਰ ਕਥਾ ਸੁਣੀ ਮੁਖ ਬੋਲੀ ਜੀ ਹਰੀ ਆਉ ਦੀ ਕਥਾ ਸੁਣੀ ਹੈ ਜੀ ਸਰਬਾ ਦੇ ਪ੍ਰੋਫੇਟ ਕਿੰਨੇ ਨੇ ਤ੍ਰੀਪਤੀ ਜਮਾਨਾ ਬੋਲਦੇ ਵੀ ਉਚਾਰਨ ਵੀ ਕਰੀਏ ਗੁਰਮਤ ਹਰ ਨਾਮ ਉਪਰਿਚਾਇ ਜਿਵੇਂ ਜਦੋਂ ਸੁਣਕੰਤ ਕਹਾ ਦੇ ਵਿੱਚ ਨਾਮ ਸੁਣੀਏ ਨਾਲੇ ਕਹੀਏ ਗੁਰਮਤ ਦੁਆਰਾ ਇਹ ਨਾਮ ਸਿੱਧ ਘਰਤ ਜਾਂਦਾ ਨਾਮ ਤੇ ਮੇਰੇ ਲੱਗ ਜਾਂਦੀ ਹੈ